ਹਾਂ ਮਾਮੀ, ਕਿਵੇਂ ਹੈ?
ਹਾਂਜੀ, ਮੈਂ ਠੀਕ ਹੈ।
ਕੀ ਕਰਦੀ ਸੀ?
ਹਮ, ਮੈਂ ਕੁਛ ਨਹੀਂ, ਜੱਚੀ ਤੋਂ ਬੋਲਦਾ ਸੀ।
ਹਾਂ ਹਾਂ, ਜਗਜੀਤ ਹੀ ਬੋਲਦਾ ਸੀਗਾ ਮੈਂ।
ਹਾਂ।
ਇੱਧਰ ਮੈਂ ਕਹਿੰਦਾ ਸੀਗਾ, ਇੱਧਰ ਮੈਂ ਆਇਆ ਹੋਇਆ ਸੀ ਖੇਤਾਂ ਕੰਨੀ।
ਅੱਛਾ।
ਇੱਧਰ ਕਮਾਦ ਵਾਲੇ ਪਾਸੇ, ਜਿੱਥੇ ਆਪਾਂ ਪਹਿਲਾਂ ਪਹਿਲਾਂ ਜਿੱਥੇ ਆਪਾਂ ਪਹਿਲੀ ਵਾਰੀ ਮਿਲੇ ਸੀ, ਕਮਾਦ ਵਾਲੇ ਖੇਤ 'ਚ। ਉੱਥੇ ਬੈਠਾ ਸੀ ਤਾਂ ਉੱਥੇ ਤੁਹਾਡੀ ਯਾਦ।
ਯਾਦਾਂ ਯਾਦਾਂ ਤਾਜ਼ੀਆਂ ਕਰਨ।
ਹਾਂ, ਯਾਦਾਂ ਤਾਜ਼ੀਆਂ ਕਰਨ ਆਇਆ ਸੀ।
ਹਾਂ।
ਮੈਂ ਬੈਠਾ ਬੈਠਾ ਹੀ ਸੋਚੀ ਜਾਂਦਾ ਸੀ ਵੀ ਆਹ ਕਮਾਦ ਦੇ ਵਿੱਚ ਮਾਮੀ ਨੂੰ ਜੰਨਤ ਦੀ ਸੈਰ ਕਰਵਾਈ ਸੀ।
ਹਾਂਜੀ।
ਹੋ ਗਈ ਸੀ ਨਾ ਜੰਨਤ ਦੀ ਸੈਰ? ਹੂੰ।
ਹਾਂਜੀ।
ਅੱਛਾ, ਬੈਠੇ ਬੈਠੇ ਨੂੰ ਮੈਨੂੰ ਥੋੜੀ ਯਾਦ ਆ ਗਈ। ਮੈਂ ਕਿਹਾ ਮਾਮੀ ਤਾਂ ਯਾਦ ਕਰਦੀ ਨਹੀਂ, ਆਪਾਂ ਤਾਂ ਲਾ ਲਈਏ, ਪੁੱਛ ਲਈਏ ਬੁਲਾ ਕੇ।
ਹੂੰ ਹੂੰ ਹਾਂਜੀ।
ਤੇ ਹੋਰ ਸੁਣਾਓ, ਕਿਵੇਂ ਮਾਮੇ ਹੋਰੀ, ਕਿਵੇਂ ਆ?
ਸਾਰੇ ਵਧੀਆ, ਠੀਕ ਹੈ। ਮੈਂ ਵੀ ਤੁਹਾਨੂੰ ਬਹੁਤ ਯਾਦ ਕਰਦੀ।
ਮਿਸ ਵੀ ਤੂੰ ਤਾਂ ਝੂਠ ਬੋਲਦੀ ਆ ਮਾਮੀ, ਤੂੰ ਮਿਸ ਮੁਸ ਕੁਛ ਨਹੀਂ ਕਰਦੀ।
ਮੈਂ ਇਸੇ ਕੁਝ ਭੁੱਲ ਗਈ, ਮੈਂ ਯਾਦ ਕਰਦੀ ਹਾਂ ਤੁਹਾਨੂੰ।
ਜੇ ਮੰਨ ਲਓ, ਮੇਰੀ ਗੱਲ ਸੁਣੋ, ਜੇ ਆਪਾਂ ਯਾਦ ਕਰਦੇ ਹੋਈਏ ਨਾ ਤਾਂ ਬੰਦੇ ਦੀ ਫੋਨ ਤੇ ਉਂਗਲ ਉਦੋਂ ਲੱਗ ਜਾਂਦੀ ਹੈ ਵੀ ਮੈਂ ਇੱਕ ਵਾਰੀ ਗੱਲ ਕਰ ਲਾਂ ਇਸ ਦੇ ਨਾਲ ਜਾਂ ਮੈਂ ਇਸ ਨੂੰ ਪੁੱਛਾਂ ਵੀ ਹਾਲ ਚਾਲ ਕਿਵੇਂ ਹੈ, ਕਿਵੇਂ ਨਹੀਂ, ਹੈ ਨਾ। ਤਾਂ ਤੁਸੀਂ ਤਾਂ ਮੈਨੂੰ ਬਿਲਕੁਲ ਹੀ ਨਹੀਂ ਕਰਦੇ, ਕੀ ਕਾਰਨ ਕੀ ਹੈ ਮਾਮੀ ਉਹਦੇ ਪਿੱਛੇ?
ਕਾਰਨ ਇਹ ਹੈ, ਮਜਬੂਰੀ ਹੈ, ਹੋਰ ਕੋਈ ਕਾਰਨ ਨਹੀਂ।
ਅੱਛਾ, ਮਜਬੂਰੀਆਂ 'ਚ ਘਿਰੀ ਪਈ ਹੈ ਮਾਮੀ।
ਮਜਬੂਰੀ ਇਹ ਹੈਗੀ ਜੀ, ਇਹ ਤੁਹਾਨੂੰ ਪਤਾ ਹੀ ਹੈਗਾ।
ਹਾਂ।
ਕੁਛ ਘਰ ਦੇ ਕੰਮ ਹੋ ਜਾਂਦੇ ਹੈ, ਕੁਛ ਮੰਮੀ ਜਦੋਂ ਨਿਗਾਹ ਬਾਹਲੀ ਰੱਖਦੀ ਹੈਗੀ ਥੋੜੀ ਨਾਨੀ ਮਿਲ ਕੇ, ਤੇ ਫਿਰ ਮੈਨੂੰ ਆਇਆ ਸ਼ੱਕ ਨਾ ਹੋ ਜੇ, ਕਿਉਂਕਿ ਜਦੋਂ ਵੀ ਨਾਲ ਗੱਲ ਕਰਦੀ ਸੀ ਤਾਂ ਮੈਂ ਕਹਿੰਦੀ ਸੀ ਜਗਜੀਤ ਦਾ ਫੋਨ ਆਈ ਹੈ, ਜਗਜੀਤ ਦੀ ਫੋਨ ਆਈ। ਇੱਕ ਵਾਰ ਮੰਮੀ ਨੇ ਕਿਹਾ ਤਾਂ ਸੀਗਾ ਮੈंने ਵੀ ਜਗਜੀਤ ਤੇਰੇ ਕੋਲ ਨਹੀਂ ਫੋਨ ਕਿਉਂ ਚੱਕ ਰਹੀ।
ਲੈ ਫਿਰ ਨਾਨੀ ਵੀ ਤਾਂ ਕਮਾਲ ਹੀ ਇੱਕ ਤਾਂ ਪਤਾ ਕੀ ਹੈ, ਜਦੋਂ ਬੰਦਾ ਬੁੱਢਾ ਹੋ ਜਾਂਦਾ ਨਾ, ਉਹ ਦਿਮਾਗ ਵੀ ਖਰਾਬ ਹੋ ਜਾਂਦਾ। ਤੇ ਤੂੰ ਮੇਰੀ ਮਾਮੀ ਲੱਗਦੀ, ਮੈਂ ਤਾਂ ਨਾਰਮਲ ਫੋਨ ਨਹੀਂ ਕਰ ਸਕਦਾ?
ਤੇ ਫਿਰ ਉਹਨਾਂ ਨੇ ਮਨ ਚ ਨਹੀਂ ਨਾ।
ਹਾਂ, ਚਲੋ ਜੋ ਆਪਣੀ ਅੰਡਰਸਟੈਂਡਿੰਗ ਦੇ ਨਾਲ ਬਣਿਆ ਹਨਾ, ਜੋ ਵੀ ਹੈ। ਬਾਹਲੇ ਚਲੋ ਹੁੰਦੀ ਹੈ, ਮਤਲਬ ਟੌਰਚਰ ਕਰਨਾ, ਕੁਝ ਵੀ ਕਰਨਾ, ਚਲੋ ਆਪਣੇ ਇਹ ਹੁੰਦਾ ਵੀ ਚਲੋ ਆਪਾਂ ਪਿਆਰ ਨਾਲ ਰਵੇ ਬੰਦਾ ਹਨਾ। ਚਲੋ ਇੱਕ ਚੀਜ਼ ਨਾਲ ਫੀਲਿੰਗ ਅਟੈਚਮੈਂਟ ਹੋ ਗਈ, ਚਲੋ ਉਸ ਤੋਂ ਬਾਅਦ ਜੋ ਕੁਝ ਬਣਨਾ ਸੀ ਬਣ ਗਿਆ ਹਨਾ। ਪਰ ਉਹ ਸਾਲੇ ਉਹ ਸਾਲੇ ਉਹੀ ਸੜੀ ਜਾਂਦੇ ਆ ਆਪਣੇ ਤੇ ਹਨਾ।
ਹੂੰ, ਉਹ ਤਾਂ ਹੈ।
ਹੁਣ ਦੱਸੋ, ਹੁਣ ਕਿ ਕੀ ਕਿੱਥੇ ਸੀ ਤੁਸੀਂ ਇਸ ਟਾਈਮ, ਘਰੇ?
ਮੈਂ ਘਰੇ ਸੀ, ਮੈਂ ਕਮਾਦ ਚ ਆ ਜੂੰਗੀ, ਇਹ ਤਾਂ ਬਹੁਤ ਦਿਨ ਹੋ ਗਏ।
ਤੇ ਆ ਜਾਓ, ਕਮਾਦ ਵਾਲੇ ਖੇਤ 'ਚ ਹੀ ਆ ਜਾਓ, ਮੈਂ ਤਾਂ ਉੱਧਰ ਹੀ ਬੈਠਾ ਸੀ। ਮੈਨੂੰ ਕਿਸੇ ਮੈਂ ਤਾਂ ਆਇਆ ਜਦੋਂ ਉੱਥੋਂ ਨਿਕਲਿਆ ਤੇ ਰਾਹ ਦੇ ਵਿੱਚ ਆਪਣਾ ਖੇਤ ਆ ਗਿਆ। ਮੈਂ ਕਿਹਾ ਚੱਲ ਇੱਥੇ ਦਸ ਮਿੰਟ ਇੱਥੇ ਬੈਠ ਚੱਲਦੇ ਆਂ। ਆਉਂਦਾ ਤਾਂ ਮੈਂ ਤੁਹਾਡੇ ਕੰਨੀ ਸੀ।
ਫਿਰ ਮੈਂ ਆਉਣਾ ਹੀ ਹੈ ਹੁਣ।
ਤੂੰ ਆਏਂਗੇ ਖੇਤ ਮਾਮੀ?
ਹਾਂ, ਆਉਂਗੀ ਮੈਂ ਖੇਤ।
ਅੱਛਾ, ਫਿਰ ਤਾਂ ਫਿਰ ਅੱਜ ਕਮਾਦ 'ਚ ਫੇਰ ਇੱਕ ਵਾਰ ਯਾਦਾਂ ਫੇਰ ਤਾਜ਼ੀਆਂ ਹੋ ਜਾਣ ਫਿਰ।
ਜਾਂਦੇ ਤੇ ਮੱਥਾ ਟੇਕਣ ਆਉਣਾ ਨਾ, ਤਾਂ ਕਰਕੇ।
ਅੱਛਾ, ਅੱਜ ਕਿਵੇਂ ਮੱਸਿਆ ਅੱਜ?
ਹਾਂ।
ਅੱਛਾ, ਇਹ ਲੱਸੀ ਪਾਉਣ ਆਉਂਦੇ ਹੋਵੋਗੇ ਤੁਸੀਂ, ਹੈ ਨਾ?
ਹਾਂ ਹਾਂ।
ਚਲੋ ਫਿਰ ਲੱਸੀ ਤੁਸੀਂ ਪਾਓ ਤਾਂ ਸਹੀ, ਫਿਰ ਉਸ ਤੋਂ ਬਾਅਦ ਆਪਾਂ ਟਰਾਈ ਕਰ ਲਾਂਗੇ।
ਲੈ ਟਰਾਈ ਕੀ ਕਰਨਾ ਗਾ, ਨਾ ਕੋਈ ਕਿਤੇ ਟਰਾਈ ਕਰਨਾ ਗਾ, ਬਸ ਕਰਨੀ ਹੈ ਜੋ ਕੁਛ ਕਰਨਾ ਹੈ।
ਬਸ ਜੋ ਕਰਨਾ ਹੈ ਬਸ ਆਪਾਂ ਪੂਰਾ ਧਮਾਰ।
ਬਹੁਤ ਹੋਈ ਪਈ ਹੈ ਵੀ ਐਕਸਾਈਟਡ ਹੋਈ ਪਈ ਹਾਂ, ਮੈਨੂੰ ਤਾਂ ਐਂ ਹੈ ਵੀ ਕਦੋਂ ਕਦੋਂ ਮੈਂ ਤਾਂ ਤੁਹਾਨੂੰ ਆਹ ਆਥਣ ਤੜਕੇ ਯਾਦ ਕਰਕੇ ਤੇ ਠੰਡੀਆਂ ਆਹਾਂ ਭਰਦੀ।
ਠੰਡੀਆਂ ਤਾਂ ਭਰਦੇ ਆ ਮਾਮੀ, ਪਰ ਹੁਣ ਆਪਾਂ ਇੱਕ ਤਾਂ ਦੂਰ ਰਹਿ ਗਏ, ਇੱਕ ਮਾਮੇ ਨਾਲ ਮੇਰੀ ਜਮਾਂ ਹੀ ਨਹੀਂ ਬਣਦੀ ਭੋਰਾ ਹੀ। ਦਿੱਕਤ ਉੱਥੇ ਆਉਂਦੀ। ਹੁਣ ਮਾਮੇ ਨਾਲ ਚਲੋ ਮੈਨੂੰ ਬਣਦੀ ਹੋਵੇ, ਮੈਂ ਆਉਣ ਜਾਣ ਕਰਦਾ ਰਵਾਂ ਤਾਂ ਚਲੋ ਥੋੜ੍ਹਾ ਜਿਹਾ ਬੰਦੇ ਦਾ ਉਹ ਹੋ ਜਾਂਦਾ ਨਾ।
ਨਾ ਨਾ, ਇਹ ਤਾਂ ਵੈਸੇ ਸ਼ੱਕ ਕਰਦੀ ਹੈ ਜੀ ਉਹਨਾਂ ਨੂੰ ਐਂ ਵੀ ਇਹ ਇੰਨੀ ਸੋਹਣੀ ਹੈਗੀ, ਐਨੀ ਜਵਾਨ ਪਈ ਹੈ, ਵੀ ਸਾਡਾ ਮੁੰਡਾ ਐ, ਇਹ ਸ਼ੱਕ ਕਰਦੀ ਹੈ ਵੀ ਕਿਤੇ ਹੋਰ ਕੁਛ ਹੋਰ ਤੇ ਨਾ ਭੇਜੀ।
ਹੂੰ ਹੂੰ ਆਹੀ ਤਾਂ ਗੱਲ ਹੈ ਨਾ।
ਉਹ ਇੱਕ ਤੇਰੇ ਥੋੜੇ ਜਿਹੇ ਤੂੰ ਚੱਕਵਾਂ ਵਾਲੇ ਤਾਂ ਕਰਕੇ ਤੇ ਤੇ ਜਮੀ ਬੜਾ ਸ਼ੱਕ ਕਰਦੇ ਆ।
ਮੇਰੇ ਤੇ ਤਾਂ ਸ਼ੱਕ ਮਾਮੀ ਸਾਰਾ ਪਿੰਡ ਹੀ ਕਰਦਾ, ਨਾਲੇ ਮੈਂ ਇਹੋ ਜਿਹਾ ਮਾੜਾ ਹੈ ਨਹੀਂਗਾ।
ਨਹੀਂ, ਐਵੇਂ ਮਾੜੇ ਦੀ ਗੱਲ ਨਹੀਂ, ਆਏ ਆ ਨਾ ਵੀ ਉਹਦੇ ਵੀ ਤੇ ਥੋੜਾ ਜਿਹਾ ਹਿੱਸਾ ਮੰਗ ਲਿਆ ਸੀ ਇਹਨਾਂ ਤੋਂ, ਹਨਾ, ਜਿਹੜੀ ਨੰਨੇ ਜ਼ਮੀਨ ਖਰੀਦੀ ਸੀਗੀ, ਵੀ ਤੁਸੀਂ ਕਹਿੰਦੇ ਕਿ ਬਾਪੂ ਨੇ ਨਵੀਂ ਜ਼ਮੀਨ ਖਰੀਦੀ, ਇਹਦੇ ਵਿੱਚ ਮੰਮੀ ਦਾ ਹਿੱਸਾ ਦੇ ਦੇ।
ਹਾਂ।
ਉਹ ਕਹਿੰਦੀ ਤੁਹਾਡੇ ਤੇ ਬਾਹਰ ਲੱਗਦੀ ਹੈ, ਮੈਂ ਵੀ ਤੁਹਾਡੇ ਪੱਖ ਦੀ ਗੱਲ ਕਰਤੀ ਸੀ।
ਅੱਛਾ, ਇਹ ਫਿਰ ਨਾ ਉਦੋਂ ਇਹਨਾਂ ਨੂੰ ਸ਼ੱਕ ਹੋ ਗਿਆ ਵੀ ਕਿਤੇ ਇਹਨਾਂ ਦਾ ਆਪਸ ਵਿੱਚ ਕੋਈ ਕੋਈ ਇਹਨਾਂ ਦਾ ਕੋਈ ਹਨਾ ਆਈ।
ਉਹਨਾਂ ਨੂੰ ਕੀ ਪਤਾ ਵੀ ਟਾਂਕਾ ਸਾਡਾ ਕੀ ਪਤੰਗੇ ਵੀ ਜੋੜ ਲਈ।
ਹੋਰ ਕਿਸੇ ਤਾਂਗਾ ਜੋੜ ਕੇ ਸਾਡਾ ਤਾਂ ਪੂਰਾ ਗੰਢ ਵੀ ਪੈ ਗਈ ਤਾਂਗੇ ਦੀ, ਉਹ ਤਾਂ ਖੁੱਲੇ ਨਾ, ਇਹ ਬੰਧਨ ਤੋਂ ਪਿਆਰ ਕਾ ਬੰਧਨ ਹੈ, ਇਹ ਬੰਧਨ ਨਹੀਂ ਟੁੱਟੇਗਾ ਚਾਹੇ ਕੁਝ ਵੀ ਹੋ ਜਾਏ।
ਹੂੰ ਉਹ ਹਿੰਦੀ ਜੀ ਕਿੱਥੇ ਕਿੱਥੇ
ਕੀ ਚੀਜ਼?
ਹਿੰਦੀ ਜੀ ਕਿੱਥੇ ਕਿੱਥੇ?
ਹਿੰਦੀ ਤਾਂ ਬਸ ਸਿੱਖ ਗਏ ਉਹੀ, ਬਸ ਸ਼ੇਰੋ ਸ਼ਾਇਰੀ ਤੇਰੇ ਪਿਆਰ ਦੇ ਵਿੱਚ ਕਰਨ ਲੱਗ ਗਏ ਅਸੀਂ ਮਾਮੀ। ਹੂੰ ਰਹੀਮਨ ਧਾਗਾ ਪ੍ਰੇਮ ਕਾ ਮਤ ਤੋੜੋ ਛੁਟਕਾਏ।
ਤੇ ਤੁਸੀਂ ਮੈਨੂੰ ਨਾ ਮਨਪ੍ਰੀਤ ਨੂੰ ਕਹਿ ਦਿਆ ਕਰੋ, ਮਾਮੀ ਨਾ ਕਿਹਾ ਕਰੋ।
ਚੱਲ ਮੈਂ ਤੁਹਾਡਾ ਨਾਮ ਲੈ ਲਿਆ ਕਰੂੰਗਾ ਮਨਪ੍ਰੀਤ ਡਾਰਲਿੰਗ, ਠੀਕ ਹੈ?
ਮੋਨਾ ਕਹਿ ਦਿਆ ਕਰੋ ਨਾ ਮੈਨੂੰ, ਮੇਰੇ ਮੇਰੀਆਂ ਸਹੇਲੀਆਂ ਮੈਨੂੰ ਮੋਨਾ ਕਹਿ
ਹਾਂ। ਅੱਛਾ, ਮੋਨਾ ਕਹਿੰਦੀ ਹੈ ਤੇ ਸਹੇਲੀਆਂ ਮੋਨਾ ਕਹਿੰਦੀ, ਮੈਂ ਤਾਂ ਕੋਈ ਹੋਰ ਨਾਮ ਰੱਖੂੰਗਾ।
ਬੋਲੋ।
ਮੈਂ ਤਾਂ ਸੋਨਾ ਰੱਖੂੰਗਾ।
ਮੋਨਾ ਕਹਿ ਦਿਆ ਕਰੋ ਤੁਸੀਂ।
ਚਲੋ ਠੀਕ ਹੈ, ਸੋਨਾ ਕਹਿ ਦਿਆ ਕਰਾਂਗੇ। ਫਿਰ ਆ ਜਾਣਾ ਫਿਰ ਹੁਣੇ ਇੰਨਾ ਲੱਸੀ ਪਾਉਣ ਆ ਜਾਣਾ, ਨਾਲੇ ਕਮਾਦ ਦੇ ਵਿੱਚ ਲਾਉਂਦੇ ਆ ਰੌਣਕਾਂ।
ਅਹ ਹਾਂਜੀ, ਆਉਣੀ ਮੈਂ ਕਹੂੰਗੀ, ਨਾਲ ਤਾਂ ਮੈਂ ਲੱਸੀ ਪਾ ਕੇ ਆਉਂਗੀ ਤੇ ਨਾਲੇ ਮੇਰੀ ਭੈਣ ਵਿਆਹੀ ਹੋਈ ਹੈ ਨਾ, ਉਹਨਾਂ ਦੇ ਧਾਰੀਆਂ ਤੇ ਐਂ ਕਹੂੰਗੀ ਵੀ ਉਹਨਾਂ ਕੋਲ ਘਰੇ ਰਹੂੰਗੀ ਮੈਂ ਤੇ ਦੁਪਹਿਰੇ ਦੁਪਹਿਰੇ ਤੇ ਸ਼ੱਕ ਨਹੀਂ ਕਰਨੀ।
ਹੂੰ, ਚਲੋ ਦੋ ਤਿੰਨ ਘੰਟੇ ਆਪਣਾ ਵਧੀਆ ਟਾਈਮ ਪਾਸ ਹੋਊਗਾ, ਹਨਾ? ਕਰਾਰਾ।
ਹਮ।
ਹੂੰ ਹੂੰ ਚਲਾ ਕੇ ਦੇਖਦੇ ਹਾਂ ਟੈਸਟ ਫਿਰ, ਆ ਜਾ।
ਨਾ ਮੰਮੀ, ਮੈਂ ਹੋ ਜਾ।
ਹਾਂ, ਬਸ ਰੈਡੀ ਹੋ ਜਾ, ਆ ਜਾਓ।
ਠੀਕ ਹੈ।